All to news channel ਦੇ ਵਿੱਚ ਤੁਹਾਡਾ ਸਵਾਗਤ। ਪਿੰਡ ਤਲਵੰਡੀ ਸੱਲ੍ਹਾਂ ਵਿਖੇ Tanda Police ਅਤੇ SDM ਵੱਲੋਂ ਖੇਤੀਬਾੜੀ ਵਿਭਾਗ ਦੇ ਸਹਿਯੋਗ ਦੇ ਨਾਲ ਨਸ਼ਿਆਂ ਦੀ ਰੋਕਥਾਮ ਲਈ ਇੱਕ ਸਾਂਝਾ ਕੈਂਪ ਲਗਾਇਆ ਗਿਆ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਅੱਜ ਥਾਣਾ ਟਾਂਡਾ ਅਧੀਨ ਆਉਂਦੇ ਪਿੰਡ ਤਲਵੰਡੀ ਸੱਲ੍ਹਾਂ ਵਿਖੇ Tanda Police ਅਤੇ SDM ਸਾਹਿਬ ਅਤੇ ਨਾਲ ਹੀ ਖੇਤੀਬਾੜੀ ਵਿਭਾਗ ਦੇ ਸਹਿਯੋਗ ਦੇ ਨਾਲ ਨਸ਼ਿਆਂ ਦੀ ਰੋਕਥਾਮ ਲਈ ਇੱਕ ਸਾਂਝਾ ਕੈਂਪ ਲਗਾਇਆ ਗਿਆ, ਜਿਸ ਵਿੱਚ ਇਲਾਕੇ ਦੇ ਸੂਝਵਾਨ ਅਤੇ ਮੋਹਤਬਰ ਲੋਕਾਂ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ Tanda Police ਨੇ ਐਸਐਚਓ ਬਰਾੜ ਦੀ ਅਗਵਾਈ ਦੇ ਹੇਠ ਲੋਕਾਂ ਨੂੰ ਨਸ਼ਿਆਂ ਦੇ ਮਾਰੂ ਨਤੀਜਿਆਂ ਪ੍ਰਤੀ ਜਾਣੂ ਕਰਵਾਇਆ ਅਤੇ ਨਸ਼ਿਆਂ ਦੀ ਰੋਕਥਾਮ ਨੂੰ ਹੋਰ ਤੇਜ਼ ਤੇ ਪ੍ਰਭਾਵਸ਼ਾਲੀ ਬਣਾਉਣ ਲਈ ਸਹਿਯੋਗ ਦੇਣ ਲਈ ਪ੍ਰੇਰਿਤ ਵੀ ਕੀਤਾ। ਤੁਸੀਂ ਦੇਖ ਰਹੇ ਹੋ ਅੱਡਾ ਸਾਰਾ ਤੋਂ ਜਸਵੀਰ ਕਾਜਲ ਦੀ ਇਹ ਵਿਸ਼ੇਸ਼ ਰਿਪੋਰਟ।
ਲੈਂਦਾ ਉਹ ਵੀ ਦੱਸੋ। ਸਿੰਗਲ ਪੈਨੀ ਵੀ ਤੁਹਾਡੇ ਕੋਲ ਲੈ ਕੇ ਕੰਮ ਕਰਦਾ ਨਾ, ਉਹਨੂੰ ਲੁਕੋਵੋ ਨਾ। ਹਾਂ, ਜੇ ਤੁਸੀਂ ਆਪਣੇ ਆਪ ਲੁਕੋਈ ਜਾਂਦੇ ਹੋ, ਫਿਰ ਤੁਸੀਂ ਵੀ ਓਨੇ ਜ਼ਿੰਮੇਵਾਰ ਹੈ, ਅਸੀਂ ਤਾਂ ਹੈਗੇ ਹੈਗੇ। ਅਸੀਂ ਬਦਨਾਮੀ ਨਹੀਂ ਕਰਾਉਣੀ ਚਾਹੁੰਦੇ ਡਿਪਾਰਟਮੈਂਟ ਦੀ। ਗਵਰਨਮੈਂਟ ਨੇ ਬੜੇ ਅੱਛੇ ਪਲੇਟਫਾਰਮ ਸਾਨੂੰ ਜੌਬ ਅੱਛੀਆਂ, ਅੱਛੀ ਪੇ ਦਿੱਤੀ ਆ, ਵਹੀਕਲ ਦਿੱਤੇ ਆ। ਅਸੀਂ ਇੱਕ ਵੀ ਤੁਹਾਡੇ ਲਈ ਤੁਹਾਨੂੰ ਦਰਕਿਨਾਰ ਨਹੀਂ ਕਰ ਰਹੇ, ਪਰ ਆਪਣੇ ਆਪ 'ਚ ਹੋਣਾ ਵੀ ਨਹੀਂ ਚਾਹੁੰਦੇ। ਬਹੁਤ ਸਾਰੀਆਂ ਨੈਗੇਟਿਵਿਟੀ ਪੁਰਾਣੀਆਂ ਚੱਲ ਰਹੀਆਂ, ਉਹਨਾਂ ਕਰਕੇ ਪੁਲਿਸ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਹੋ ਰਿਹਾ। ਬਟ ਮੇਰੇ ਵੱਲੋਂ, ਮੇਰੇ ਕੋਲ ਅੱਸੀ ਮੁਲਾਜ਼ਮ ਹੈ, ਮੈਂ ਇੱਕ ਸੌ ਇੱਕ ਪਰਸੈਂਟ ਗਰੰਟੀ ਲੈਣਾ ਮੇਰਾ ਮੁਲਾਜ਼ਮ ਗਲਤ ਨਹੀਂ ਕਰਦਾ, ਪਰ ਗਲਤ ਕਰਦਾ ਆਵਾਜ਼ ਖੜੀ ਕਰੋ, ਮੈਂ ਦੇਣਦਾਰ ਉਹਦਾ। ਠੀਕ ਹੈ ਜੀ। ਬਹੁਤ ਪੀਕ ਤੇ ਸੀਗੀ, ਹੁਣ ਪੀਣ ਵਾਲੇ ਪੀਕ ਤੇ ਆ, ਤੇ ਕਿਸੇ ਟਾਈਮ 'ਚ ਵੇਚਣ ਵਾਲੇ ਪੀਕ ਤੇ ਸੀਗੇ, ਫਿਰ ਕਾਨੂੰਨ ਚੇਂਜ ਹੋਇਆ, ਹੁਣ ਪ੍ਰਾਪਰਟੀਆਂ ਜਿਹੜੀਆਂ ਸੀਜ਼ ਹੋਣ ਲੱਗ ਗਈਆਂ। ਰੋਜ਼ ਤੁਸੀਂ ਸੋਸ਼ਲ ਮੀਡੀਆ ਤੇ, ਪ੍ਰਿੰਟ ਮੀਡੀਆ ਤੇ ਦੇਖਦੇ ਆ ਵੀ ਉੱਥੇ ਇਹਨਾਂ ਦੀਆਂ ਪ੍ਰਾਪਰਟੀਆਂ ਦੇ ਨੋਟਿਸ ਲੱਗੇ ਆ। ਅਸੀਂ ਵੀ ਆਪਣੇ ਇਲਾਕੇ 'ਚ ਬਹੁਤ ਸਾਰੇ ਇਹੋ ਜਿਹੇ ਬੰਦੇ ਆਇਡੈਂਟੀਫਾਈ ਕਰ ਲਏ ਆ। ਪੰਜ ਚਾਰ ਦੇ ਆਰਡਰ ਵਾਸਤੇ ਚੱਲੀਆਂ ਗਈਆਂ, ਬਾਕੀ ਅੰਡਰ ਪ੍ਰੋਸੈਸ ਚੱਲ ਰਿਹਾ। ਥੋੜ੍ਹਾ ਜਿਹਾ ਪ੍ਰੋਸੈਸ ਥੋੜ੍ਹਾ ਲੰਬਾ ਹੈਗਾ। ਇਹਨਾਂ ਦੇ ਘਰ 'ਚ ਚਮਚੇ ਤੋਂ ਲੈ ਕੇ ਨਾ ਪਾਣੀ ਵਾਲੀ ਟੈਂਕੀ ਤੇ ਉੱਪਰਲੇ ਵਾਲ ਤੱਕ ਜੋ ਚੀਜ਼ ਇਹਨਾਂ ਦੇ ਘਰ 'ਚ ਉਹ ਸਾਰੀਆਂ ਫਰੀਜ਼ ਹੋ ਰਹੀਆਂ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸੋਹਣੇ ਰਿਜ਼ਲਟ ਮਿਲੇ। ਅਸੀਂ ਪਤਾ ਨਹੀਂ ਇੱਥੇ ਰਹਿਣਾ ਕਿ ਨਹੀਂ ਰਹਿਣਾ, ਪਰ ਤੁਸੀਂ ਆਉਣ ਵਾਲੇ ਸਮੇਂ ਦੇਖੋਗੇ ਪੁਲਿਸ ਨੇ ਕੁਛ ਨਾ ਕੁਛ ਕੀਤਾ। ਮਾਨਯੋਗ ਸੀਐਮ ਸਾਹਿਬ ਨੇ, ਡੀਜੀ ਸਾਹਿਬ, ਐਸਐਸਪੀ ਸਾਹਿਬ ਸਾਡੇ ਤੋਂ ਸਵੇਰੇ ਸਾਢੇ ਅੱਠ ਵਜੇ ਡੇਲੀ ਵੀਸੀ ਕਰਦੇ ਆ। ਨਿੱਕੀ ਨਿੱਕੀ ਨਿਊਜ਼ ਕਟਿੰਗ, ਨਿੱਕੀ ਨਿੱਕੀ ਤੁਹਾਡੀ ਅਸੀਂ ਸ਼ੇਅਰ ਕਰਦੇ ਹਾਂ ਉੱਪਰ ਵੀ ਪਬਲਿਕ ਦੀਆਂ ਡਿਮਾਂਡਸ ਹੈਗੀਆਂ, ਪ੍ਰੋਬਲਮਸ ਹੈਗੀਆਂ, ਉਹਨੂੰ ਅਪਡੇਟ ਹੁੰਦਾ ਤੇ ਤੁਹਾਡੇ ਲਈ ਅਸੀਂ ਐਫਰਟਸ ਕਰਦੇ ਹਾਂ। Thank you.